ਤੇ ਪਏ ਜੱਟ ਨੂੰ ਆਉ ਮਾਰ ਲਿਆ ਕੁੰਡਲਾ। ਉੱਠਿਆ ਬੁੱਕਲ ਵਿੱਚੋਂ ਅੱਖਾਂ ਮਲਦਾ, ਜੱਗ ਦਿਸ ਧੁੰਦਲਾ। ਹੋ ਲਿਆ ਮੇਰੇ ਤੀਰ ਤੇ ਕਮਾਨ ਜੱਟੀਏ, ਲਿਆ ਮੇਰੇ ਤੀਰ ਤੇ ਕਮਾਨ ਜੱਟੀਏ, ਮਿਰਜ਼ਾ ਪੁਕਾਰਦਾ। ਕੱਲਾ ਕੱਲਾ ਤੀਰ ਕੱਢੋ ਇੱਕ ਵਿੱਚ ਦੀ, ਨਿਸ਼ਾਨਾ ਦੇਖੀ ਯਾਰ ਦਾ। ਕੱਲਾ ਕੱਲਾ ਤੀਰ ਕੱਢੋ ਇੱਕ ਵਿੱਚ ਦੀ, ਨਿਸ਼ਾਨਾ ਦੇਖੀ ਯਾਰ ਦਾ। ਹਾਂ, ਘੋੜਿਆਂ ਤੋਂ ਸਿੱਟੂ ਅੱਜ ਸਿੰਨ ਸਿੰਨ ਕੇ ਨੀ ਤੀਰ ਅੱਗ ਸੁੱਟਦੇ। ਅੰਬਰਾਂ ਤੋਂ ਦੇਖ ਲਈ ਦੁਪਹਿਰੇ ਜੱਟੀਏ ਨੀ ਕਿਵੇਂ ਤਾਰੇ ਟੁੱਟਦੇ। ਅੰਬਰਾਂ ਚੋਂ ਦੇਖ ਲਈ ਦੁਪਹਿਰੇ ਜੱਟੀਏ ਨੀ ਕਿਵੇਂ ਤਾਰੇ ਟੁੱਟਦੇ। ਦੇਖ ਲੂੰ ਮੈਂ ਕਿਹੜਾ ਅੱਜ ਵਾਰ ਜੱਟ ਦਾ, ਦੇਖ ਲਊ ਮੈਂ ਕਿਹੜਾ ਅੱਜ ਵਾਰ ਜੱਟ ਦਾ, ਇੱਕ ਤੇ ਸਹਾਰ ਦਾ। ਕੱਲਾ ਕੱਲਾ ਤੀਰ ਕੱਢੋ ਇੱਕ ਵਿੱਚ ਦੀ, ਨਿਸ਼ਾਨਾ ਦੇਖੀ ਯਾਰ ਦਾ। ਕੱਲਾ ਕੱਲਾ ਤੀਰ ਕੱਢੋ ਇੱਕ ਵਿੱਚ ਦੀ, ਨਿਸ਼ਾਨਾ ਦੇਖੀ ਯਾਰ ਦਾ। ਉਹ ਲਾਸ਼ ਉੱਤੇ ਡਿੱਗ ਪਈ ਚੰਗਿਆੜ ਮਾਰ ਕੇ ਉਸ ਬਾਪੂ ਦੀ ਕੀਰ ਨੇ। ਬਿਨਾਂ ਵਿਆਹੀ ਭੈਣ ਰੰਡੀ ਕਰ ਤੁਰ ਗਏ ਅੰਮਾ ਜਾਏ ਵੀਰ ਨੇ। ਬਿਨਾਂ ਵਿਆਹੀ ਭੈਣ ਰੰਡੀ ਕਰ ਤੁਰ ਗਏ ਅੰਮਾ ਜਾਏ ਵੀਰ ਨੇ। ਤਾਲੀ ਵਾਲਾ ਫੇਰ ਕੀ ਨਤੀਜਾ ਨਿਕਲਿਆ, ਤਾਲੀ ਵਾਲਾ ਫੇਰ ਕੀ ਨਤੀਜਾ ਨਿਕਲਿਆ ਉਹ ਜੱਟ ਦੇ ਹੰਕਾਰ ਦਾ। ਕੱਲਾ ਕੱਲਾ ਤੀਰ ਕੱਢੋ ਇੱਕ ਵਿੱਚ ਦੀ, ਨਿਸ਼ਾਨਾ ਦੇਖੀ ਯਾਰ ਦਾ। ਕੱਲਾ ਕੱਲਾ ਤੀਰ ਕੱਢੋ ਇੱਕ ਵਿੱਚ ਦੀ, ਨਿਸ਼ਾਨਾ ਵੇਖੀ ਯਾਰ ਦਾ।